ਆ ਹੁਣੇ ਇਨਫੋਰਮੇਸ਼ਨ ਮਿਲੀ ਹੈ ਜੀ ਕਿ ਇੱਕ ਕੋਈ FIR number ਹੈ 208 ਝਬਾਲ ਦੀ, ਇਹ 11 ਨਵੰਬਰ ਦੀ ਹੈ। ਇਹ ਸਾਰੇ ਅਨਨੋਨ ਬੰਦੇ ਹੈ, ਮੁਕੱਦਮਾ ਦਰਜ ਹੈ, ਉਹਦੇ ਵਿੱਚ ਗ੍ਰਿਫਤਾਰੀ ਉਹਨਾਂ ਨੇ ਪਾ ਲਈ ਹੈ।
Kanchanpreet ਗ੍ਰਿਫਤਾਰ ਕਰ ਲਈ ਗਈ ਹੈ?
ਅਰੈਸਟ ਕਰ ਲਿਆ ਹੈ। ਔਰ ਮਤਲਬ ਇਹ ਹੈ ਕਿ ਇਸ ਤੋਂ ਵੱਡੀ ਲਾਹਨਤ ਜਿਹੜੀ ਹੈ ਸਰਕਾਰ ਵਾਸਤੇ ਕੋਈ ਨਹੀਂ ਹੋ ਸਕਦੀ।
ਹੁਣ Kanchanpreet ਕੌਰ ਪੁਲਿਸ ਦੀ
ਹਾਂਜੀ, ਅਰੈਸਟ ਪਾ ਲਈ ਹੈ ਜੀ।
ਕਿਸ ਕੇਸ, ਧਾਰਾ ਕਿਹੜੀ 'ਚ?
ਇਹ 208 ਨੰਬਰ FIR ਹੈ ਜੀ, ਥਾਣਾ ਝਬਾਲ ਦੀ।
ਧਾਰਾ?
11 ਜਿਹੜੀ ਹੈ ਨਵੰਬਰ ਦਾ ਕੇਸ ਹੈ। ਇਹ ਹੈਗਾ ਜੀ ਮੁਕੱਦਮਾ ਨੰਬਰ 208, ਮੈਂ ਦੱਸ ਹੀ ਦਿੱਤਾ ਆ। ਇਹ ਧਾਰਾ ਹੈਗੀ ਆ 174 ਓਬਲੀਕ 351 2, 51 3 BNS ਤੇ ਵਾਧਾ ਜੁਰਮ 111 BNS।
ਮਤਲਬ ਬਾਈ ਨੇਮ ਨਹੀਂ ਸੀ ਪਰਚਾ?
ਹਾਂਜੀ, ਇਹ ਰਪਟ ਨੰਬਰ 19 27/11/2025, ਮਤਲਬ ਅੱਜ ਦੀ ਰਪਟ ਪਾ ਕੇ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਹੈ। ਔਰ ਇਹ ਸਾਰੇ ਜਿਹੜੇ ਹੈ 7 ਸਾਲ ਤੋਂ ਥੱਲੇ ਦੀ ਸਜ਼ਾ ਵਾਲੇ ਜਿਹੜੇ ਜੁਰਮ ਨੇ, ਤੇ ਜਿਹੜਾ ਕਿ ਸੁਪਰੀਮ ਕੋਰਟ ਦੀ ਵੀ ਰੂਲਿੰਗ ਹੈ ਕਿ 7 ਸਾਲ ਤੋਂ ਥੱਲੇ ਸਜ਼ਾ ਤੋਂ ਥੱਲੇ ਵਾਲਾ ਕੇਸ ਹੋਵੇ ਤੇ ਉਹਦੇ 'ਚ 40 ਦਿਨ ਦਾ, 40 ਦਿਨ ਦਾ ਹੀ ਹੈ ਨਾ? 7 ਦਿਨ ਦਾ, 7 ਦਿਨ ਦਾ ਨੋਟਿਸ ਦੇਣਾ ਪੈਂਦਾ ਹੈ। ਔਰ ਦੂਸਰੇ ਪਾਸੇ ਜਿਹੜਾ ਹੈ ਕਿ ਅਦਾਲਤ ਨੇ ਇੱਕ ਰਿਲੀਫ ਦਿੱਤੀ ਸੀ Kanchanpreet ਨੂੰ ਕਿ ਜੇ ਉਹਨੂੰ ਕਿਸੇ ਵੀ ਕੇਸ 'ਚ ਪੁਲਿਸ ਨੇ ਗ੍ਰਿਫਤਾਰ ਕਰਨਾ ਹੈ ਤੇ ਉਹ 7 ਦਿਨ ਦਾ ਉਹਨੂੰ ਨੋਟਿਸ ਦੇਣਾ ਪਊ। ਆਹ ਧੱਜੀਆਂ ਉਡਾਈਆਂ ਪਈਆਂ ਜੇ ਭਗਵੰਤ ਮਾਨ ਦੀ ਤੇ ਕੇਜਰੀਵਾਲ ਦੀ ਸਰਕਾਰ ਨੇ। ਹਾਂਜੀ, ਦੁਰ ਫਿੱਟੇ ਮੂੰਹ ਇਹੋ ਜਿਹੇ ਪੁਲਿਸ ਦੇ ਜਿਹੜੇ ਅਧਿਕਾਰੀ ਹੈ ਤੇ ਜਿਹੜੇ ਪਿੱਛੋਂ ਲਾਹਨਤਾਂ ਪਾਉਂਦੇ ਆ ਕੇਜਰੀਵਾਲ ਨੂੰ ਤੇ ਭਗਵੰਤ ਮਾਨ ਨੂੰ ਕਿ ਇਹ ਬੜੇ ਠੇਠਰ ਲੋਕ ਨੇ, ਪੁਲਿਸ ਅਧਿਕਾਰੀ ਪਾਉਂਦੇ ਆ। ਤੇ ਪੁਲਿਸ ਅਧਿਕਾਰੀ ਅੱਜ ਜਿਹੜੇ ਆ ਜੋ ਕੁਛ ਕਰ ਰਹੇ, ਇਹਦਾ ਮਤਲਬ ਕਿ ਪੰਜਾਬ ਦੀ ਜਿਹੜੀ ਪੁਲਿਸ ਹੈ ਉਹ ਖੱਸੀ ਹੋ ਚੁੱਕੀ ਹੈ ਦਿੱਲੀ ਵਾਲਿਆਂ ਦੇ ਅੱਗੇ।
ਨਹੀਂ, ਪਰ ਇਹ ਕੇਸ ਕਿੱਥੋਂ ਆਇਆ ਜੀ? ਚਾਰ ਕੇਸਾਂ ਦੀ ਗੱਲ ਕੀਤੀ ਜਾ ਰਹੀ ਸੀ।
ਇਹ ਨਵਾਂ ਜਿਹੜਾ, ਨਵਾਂ ਜੀ ਕੋਈ ਅਨਨੋਨ ਕੋਈ ਦਰਜ ਕੀਤਾ ਆ। ਹਾਂਜੀ, ਇਹ 27/11/25 ਅੱਜ ਚ ਉਹਨਾਂ ਦੀ ਅਰੈਸਟ ਪਾਈ, ਅੱਜ 27 ਹੈ ਨਾ?
ਹਾਂਜੀ, ਅੱਜ ਹੀ ਐਡ ਕੀਤਾ।
ਹਾਂਜੀ, ਅੱਜ ਹੀ ਜਿਹੜਾ ਆ ਇਹਨਾਂ ਦਾ ਨਾਂ ਐਡ ਕੀਤਾ ਆ।
ਇਹ ਨਛੱਤਰ ਵਾਲੇ ਮਾਮਲੇ 'ਚ?
ਨਹੀਂ, ਨਹੀਂ, ਇਹ ਕੋਈ ਨਵਾਂ ਆ, ਝਬਾਲ ਦਾ ਆ।
ਇਹ ਝਬਾਲ ਦਾ ਜੀ।
ਇਹ ਤਾਂ ਕੋਈ ਝਬਾਲ ਦਾ ਤਾਂ ਅੱਗੇ ਮੁਕੱਦਮਾ ਕੋਈ ਹੈ ਹੀ ਨਹੀਂ।
ਇਹਦੇ ਬਾਰੇ ਕੋਈ ਜਾਣਕਾਰੀ ਸੀ ਤੁਹਾਨੂੰ?
ਨਾ, ਨਾ, ਕੁਛ ਨਹੀਂ ਜੀ, ਕੁਛ ਨਹੀਂ। ਇਹ ਤੇ ਅੱਜ ਹੀ।
ਜਿਸ ਤਰੀਕੇ ਨਾਲ ਸਵੇਰ ਤੋਂ ਪੁਲਿਸ ਦੀ ਤਿਆਰੀ ਸੀ, ਉਸ ਤੋਂ ਇਹ ਅੰਦਾਜ਼ਾ ਲੱਗ ਰਿਹਾ ਸੀ ਕਿ ਗ੍ਰਿਫਤਾਰੀ ਪਾਈ ਜਾ
ਨਹੀਂ, ਕਦਾਚਿਤ ਵੀ ਨਹੀਂ। ਅਸੀਂ ਇਹੀ ਸੋਚ ਰਹੇ ਸੀ ਕਿ ਇਹ ਹੁਣ ਉਹ ਸਮਾਂ ਲੰਘ ਗਿਆ ਆ। ਪੁਲਿਸ ਜਿਹੜੀ ਹੈ ਜਾਂ ਸਰਕਾਰ ਜਿਹੜੀ ਹੈ, ਅਜਿਹਾ ਕੋਈ ਮੌਕਾ ਨਹੀਂ ਦੇਗੀ ਕਿ ਜਿਹਦੇ ਨਾਲ ਕੋਈ ਅਜਿਹੀ, ਕਿਉਂਕਿ ਇਹ ਸਰਕਾਰ ਦੀ ਕਿਰਕਰੀ ਹੈ, ਸਰਕਾਰ ਵਾਸਤੇ ਇੱਕ ਤਰ੍ਹਾਂ ਦੀ ਨਮੋਸ਼ੀ ਦੀ ਗੱਲ ਹੈ, ਸਰਕਾਰ ਦੇ ਮੂੰਹ ਤੇ ਇੱਕ ਬੱਚੀ ਨੂੰ ਗ੍ਰਿਫਤਾਰ ਕਰਨਾ, ਇੱਕ ਨੌਜਵਾਨ ਧੀ ਨੂੰ ਗ੍ਰਿਫਤਾਰ ਕਰਨਾ, ਇੱਕ ਧਰਮੀ ਫੌਜੀ ਦੀ ਬੱਚੀ ਨੂੰ ਗ੍ਰਿਫਤਾਰ ਕਰਨਾ ਇੱਕ ਤਰ੍ਹਾਂ ਦੀ ਜਿਹੜੀ ਲਾਹਨਤ ਹੈ।
ਅੱਗੇ ਕੀ ਹੋਵੇਗਾ? Kanchanpreet ਕੌਰ ਵਿਦੇਸ਼ ਭੱਜ ਗਈ ਹੈ, ਇਹ ਗੱਲ ਕਹਿ ਰਹੀ ਸੀ ਕਿ Kanchanpreet ਕੌਰ ਵਿਦੇਸ਼ ਭੱਜ ਗਈ, ਉਹ ਵੀ ਫਿਰ ਇਲਜ਼ਾਮ ਝੂਠੇ ਨੇ ਜੀ?
ਸਭ ਕੁਝ ਝੂਠ ਹੈ ਜੀ, ਉਹ ਤਾਂ।